ਮੈਂ ਜੀ ਤਰਸੇਮ ਸਿੰਘ ਹੀਰਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬਾ ਕਨਵੀਨਰ। ਲੈਂਡ ਪੂਲਿੰਗ ਪਾਲਿਸੀ ਹੈ ਲਿਆਂਦੀ ਗਈ ਹੈ, ਉਹ ਕਿਸਾਨਾਂ ਦੀ ਬਹੁਤ ਹੀ ਘਾਤਕ ਨੇ। ਜੇ ਕਹਿ ਲਈਏ ਤਾਂ ਅੱਜ ਪੰਜਾਬ ਦਾ 164 ਪਿੰਡ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਜਾੜ ਰਹੇ ਆ ਤੇ 65,533 ਏਕੜ ਜ਼ਮੀਨ ਜਿਹੜੇ 164 ਪਿੰਡ ਨੇ ਉਹਨਾਂ ਦੇ ਸਮੁੱਚੇ ਲੋਕਾਂ ਨੂੰ ਬਰਬਾਦ ਕਰ ਰਿਹਾ, ਕਿਉਂਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ 2013 ਚ ਵੀ ਆਈ ਸੀ ਮੋਹਾਲੀ ਦੇ ਵਿੱਚ। ਉੱਥੇ 3 ਕੁ ਸਾਲ ਕਿਸਾਨਾਂ ਨੂੰ ਮੈਨੂੰ ਲੱਗਦਾ ਉਦੋਂ 30,000 ਰੁਪਈਆ ਰੇਟ ਦਿੱਤਾ ਸੀਗਾ। 3 ਸਾਲਾਂ ਬਾਅਦ ਅੱਜ 2025 ਹੋ ਗਈ ਹੈ, ਆਪਣਾ 13 ਤੋਂ ਲੈ ਕੇ ਹੁਣ 25 ਚੱਲ ਰਿਹਾ। ਜ਼ਮੀਨ ਉਹਨਾਂ ਦੀ ਰਿਕਵਾਇਰ ਕਰ ਲਈ ਹੈ, ਪਰ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ। ਉਹੀ ਪਾਲਿਸੀ ਹੁਣ 2025 ਚ ਭਗਵੰਤ ਮਾਨ ਦੀ ਸਰਕਾਰ ਲੈ ਆਈ ਹੈ, ਜਿਹੜੀ ਕਿ ਕਿਸਾਨਾਂ ਦੇ ਵਾਸਤੇ ਬਹੁਤ ਘਾਤਕ ਹੈ। ਕਿਸਾਨ ਕਦੇ ਵੀ ਕਿਸੇ ਵੀ ਹਾਲਾਤ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀਆਂ ਜ਼ਮੀਨਾਂ ਨਹੀਂ ਦੇਣਗੇ, ਚਾਹੇ ਕਿਸਾਨਾਂ ਦਾ ਕਿੰਨਾ ਵੀ ਨੁਕਸਾਨ ਇਹ ਸਰਕਾਰ ਕਰਨਾ ਚਾਹੇ, ਚਾਹੇ ਕਿਸਾਨਾਂ ਨੂੰ ਕੁੱਟੇ ਮਾਰੇ, ਗੋਲੀਆਂ ਮਾਰੇ, ਕਿਸਾਨ ਸ਼ਹੀਦ ਵੀ ਹੋ ਜਾਣਗੇ, ਪਰ ਜ਼ਮੀਨ ਨਹੀਂ ਦੇਣਗੇ, ਕਿਉਂਕਿ ਜਿਹੜਾ ਕਿਸਾਨ ਹੈ ਉਹਦਾ ਜ਼ਮੀਨ ਨਾਲ ਹੀ ਸਾਰਾ ਸਿਸਟਮ ਜੁੜਿਆ ਹੋਇਆ। ਜੇ ਕਿਸਾਨ ਕੋਲੇ ਜ਼ਮੀਨ ਨਹੀਂ ਤਾਂ ਉਹਨਾਂ ਦੇ ਬੱਚਿਆਂ ਦੀਆਂ ਵਿਆਹ ਸ਼ਾਦੀਆਂ ਨਹੀਂ ਹੁੰਦੀਆਂ, ਚਾਹੇ ਹਜ਼ਾਰਾਂ ਏਕੜ ਪਲਾਟ ਉਹਨਾਂ ਦੇ ਸ਼ਹਿਰ ਦੇ ਵਿੱਚ ਹੋਣ, ਪਰ ਉਹਨਾਂ ਪਲਾਟਾਂ ਦੀ ਕੋਈ ਕੀਮਤ ਨਹੀਂ ਕਿਸਾਨਾਂ ਦੇ ਵਾਸਤੇ। ਕਿਸਾਨਾਂ ਦੇ ਵਾਸਤੇ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ ਉਹ ਹੀ ਨਸਬੀ ਹੈ। ਇਸ ਲਈ ਕਿਸਾਨ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਜਾਇਦਾਦ ਲੈਂਡ ਪੂਲਿੰਗ ਪਾਲਿਸੀ ਵਿੱਚ ਨਹੀਂ ਦੇਣਗੇ। ਸਰਕਾਰ ਦੇ ਜਿਹੜੇ ਭੁਲੇਖੇ ਨੇ ਉਹ ਦੂਰ ਕਰ ਦੇਣਗੇ, ਕਿਉਂਕਿ ਕਿਸਾਨਾਂ ਦਾ ਜਿਹੜਾ ਜ਼ਮੀਨ ਨਾਲ ਹੀ ਸਾਰਾ ਸਿਸਟਮ ਚੱਲਦਾ ਹੈ। ਜੇ 164 ਪਿੰਡ ਨੇ, ਸਮੁੱਚੇ ਲੋਕਾਂ ਨੇ ਬਰਬਾਦ ਹੋਣਾ ਹੈ, ਕਿਸਾਨ ਨੇ ਹੋਣਾ, ਮਜ਼ਦੂਰ ਨੇ ਹੋਣਾ, ਮੁਲਾਜ਼ਮ ਨੇ ਹੋਣਾ, ਦੁਕਾਨਦਾਰ ਨੇ ਹੋਣਾ, ਨਾਈ ਨੇ ਹੋਣਾ, ਮਿਸਤਰੀ ਨੇ ਹੋਣਾ, ਸਾਰੇ ਉਜਾੜੇ ਜਾਣੇ ਆ। ਕਿੱਥੇ ਜਾਣਗੇ? ਬਾਹਰ ਸਟੇਟਾਂ ਦੇ ਵਿੱਚ ਸਰਕਾਰ ਉਹਨਾਂ ਨੂੰ ਜ਼ਮੀਨ ਲੈਣ ਦੀ ਇਜਾਜ਼ਤ ਨਹੀਂ, ਚਾਹੇ ਗੁਜਰਾਤ ਲਾ ਲਓ, ਯੂਪੀ ਲਾ ਲਓ, ਰਾਜਸਥਾਨ ਲਾ ਲਓ, ਕਿਸੇ ਸਟੇਟ ਦੇ ਵਿੱਚ ਕਿਸਾਨ ਜ਼ਮੀਨ ਨਹੀਂ ਲੈ ਸਕਦਾ। ਪਰ ਉੱਧਰਲੇ ਲੋਕ ਆ ਕੇ ਪੰਜਾਬ ਦੇ ਵਿੱਚ, ਚਾਹੇ ਭਈਏ ਆਪਣਾ ਲਾ ਲਓ, ਆਉਂਦੇ ਆ, ਉਹਨਾਂ ਦੀਆਂ ਵੋਟਾਂ ਵੀ ਤਿਆਰ ਕਰ ਦਿੰਦੇ ਨੇ, ਉਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਦੀ ਵੀ ਖੁੱਲ੍ਹ ਹੈ, ਪਰ ਸਾਡੇ ਉੱਤੇ ਬੈਨ ਲਾਇਆ ਹੋਇਆ। ਇਹ ਕੀ ਕਾਰਨ ਹੈ? ਅਸੀਂ ਵੀ ਉਸੇ ਦੇਸ਼ ਦੇ ਹਾਂ, ਪੰਜਾਬ ਦੇ ਕਿਸਾਨ ਵੀ ਉਸੇ ਦੇਸ਼ ਦੇ ਨੇ, ਅਸੀਂ ਵੀ ਉਸੇ ਦੇਸ਼ ਦੇ ਲੋਕ ਹਾਂ। ਸਾਡੇ ਤੇ ਬੈਨ ਹੈ, ਉਹਨਾਂ ਵਾਸਤੇ ਖੁੱਲ੍ਹ। ਬਹੁਤ ਮਾੜੀ ਨੀਤੀ ਹੈ ਸਰਕਾਰ ਦੀ ਸਾਡੇ ਕਿਸਾਨ ਪੱਖੀ, ਤਾਂ ਕਿਸਾਨ ਕਦੇ ਵੀ ਬਰਦਾਸ਼ਤ ਨਹੀਂ ਕਰਦਾ।